ਪਰਮੇਸ਼ਰ ਵਾਲੇ ਕੰਮ ਕਰਨੇ। ਸੁਬਹ ਉੱਠ ਕੇ ਕਹੇਗਾ, ਪਰਮੇਸ਼ਰ ਧੰਨਵਾਦ, ਤੂੰ ਰਾਤ ਭਰ ਮੈਨੂੰ ਸੰਭਾਲ ਕੇ ਰੱਖਿਆ, ਮੈਨੂੰ ਚੰਗੀ ਨੀਂਦ ਦਿੱਤੀ, ਅੱਜ ਮੈਨੂੰ ਦਿਨ ਦਿਖਾਇਆ ਅੱਜ ਦਾ। ਹਾਲੇਲੂਇਆ। ਕਿਹਾ ਕਰੋ, ਪਰਮੇਸ਼ਰ ਤੂੰ ਮੇਰੇ ਬੱਚਿਆਂ ਨੂੰ ਸੰਭਾਲ ਕੇ ਰੱਖੀ, ਅੱਜ ਮੇਰੇ ਕਾਰੋਬਾਰ ਨੂੰ ਸੰਭਾਲ ਕੇ ਰੱਖੀ, ਮੇਰੇ ਘਰ ਨੂੰ ਸੰਭਾਲ ਕੇ ਰੱਖੀ, ਸਾਡੇ ਰਿਸ਼ਤੇਦਾਰਾਂ ਨੂੰ ਸੰਭਾਲ ਕੇ ਰੱਖੀ, ਸਾਡੇ ਸਾਰੇ ਨਗਰ ਨੂੰ ਸੰਭਾਲ ਕੇ ਰੱਖੀ। ਹਾਲੇਲੂਇਆ। ਤੇਰਾ ਹੱਥ ਹੋਵੇ, ਤੇਰੇ ਲਹੂ ਦੇ ਵਿੱਚ ਛੁਪਾ ਦਿੰਦੇ ਹਾਂ ਹਰ ਇੱਕ ਨੂੰ, ਆਪਦੇ ਕਾਰੋਬਾਰ ਨੂੰ, ਸਭ ਕੁਛ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪ ਦਿਆ ਕਰੋ। ਹਾਲੇਲੂਇਆ। ਉਹਦੇ ਲਹੂ 'ਚ ਕਵਰ ਕਰ ਦਿਆ ਕਰੋ। ਹਾਲੇਲੂਇਆ। ਕਿਹਾ ਕਰੋ, ਸੱਚਮੁੱਚ ਸਾਡੇ ਪਿੰਡ ਨੂੰ ਕੋਈ ਇਹੋ ਜਿਹੀ ਨਾ ਕੋਈ ਜੂਨਾ ਚੱਕਿਆ ਜਾਵੇ, ਪਰਮੇਸ਼ਰ ਸ਼ਾਂਤੀ ਦੇ ਕੁੜੀਆਂ ਮੁੰਡਿਆਂ ਦੇ ਵਿੱਚ ਤੇਰਾ ਨਾਂ ਆਵੇ। ਹਾਲੇਲੂਇਆ। ਉਹਨਾਂ ਨੂੰ ਜਿਹੜੇ ਉਹਨਾਂ ਦੇ ਬੁੱਧੀਆਂ ਖਰਾਬ ਕੀਤੀਆਂ ਸ਼ੈਤਾਨ ਨੂੰ ਸਿੱਧੇ ਪਾਸੇ ਲਾਉਣ। ਹਾਲੇਲੂਇਆ। ਤੇਰਾ ਕਰਕੇ ਧੰਨਵਾਦ ਪਰਮੇਸ਼ਰ ਦੇ ਇੱਕ ਇੱਕ ਚੀਜ਼ ਦਾ ਧੰਨਵਾਦ ਕਰਿਆ ਕਰੋ। ਰਾਤ ਨੂੰ ਜਦੋਂ ਪੈਂਦੇ ਆ, ਪੈਣ ਤੋਂ ਪਹਿਲਾਂ ਸੱਚਮੁੱਚ ਪਰਮੇਸ਼ਰ ਦੇ ਅੱਗੇ ਫੇਰ ਬੈਠਿਆ ਕਰੋ। ਜੋ ਤੁਹਾਡੇ ਦਿਨੇ ਗਲਤੀਆਂ ਹੋਈਆਂ, ਚੰਗੇ ਕੰਮ ਕੀਤੇ, ਉਹ ਵੀ ਪਰਮੇਸ਼ਰ ਨੂੰ ਦੱਸਿਆ ਕਰੋ। ਪਰਮੇਸ਼ਰ ਅੱਜ ਮੈਂ ਆਹ ਚੰਗਾ ਕੰਮ ਕੀਤਾ, ਅੱਜ ਮੈਂ ਭਲਾਈ ਦਾ ਕੰਮ ਕੀਤਾ, ਮੈਂ ਇੱਕ ਰੂਹ ਬਚਾਈ ਹੈ, ਮੈਂ ਆਹ ਕੰਮ ਕੀਤਾ, ਮੈਂ ਕਿਸੇ ਨੂੰ ਸੁਸਮਾਚਾਰ ਸੁਣਾਇਆ ਵੈ। ਫਿਰ ਵੇਖਿਆ ਕਰੋ ਅੰਦਰ ਝਾਤੀ ਮਾਰ ਕੇ, ਅੱਜ ਮੈਂ ਇੱਥੋਂ ਕਿਸੇ ਲਈ ਬੁਰਾ ਤਾਂ ਨਹੀਂ ਹੋ ਗਿਆ ਗਾ, ਮੈਂ ਕਿਤੇ ਕੋਈ ਕਿਸੇ ਨੂੰ ਮਾੜਾ ਸ਼ਬਦ ਤਾਂ ਨਹੀਂ ਕਹਿ ਤਾ ਗਾ, ਕਿਸੇ ਲਈ ਮੈਂ ਕੋਈ ਗਲਤ ਕੰਮ ਤਾਂ ਨਹੀਂ ਕਹਿ ਤਾ ਕਿਸੇ ਨੂੰ, ਉਹ ਸੋਚਿਆ ਕਰੋ। ਹਾਲੇਲੂਇਆ। ਕਿਹਾ ਕਰੋ, ਪਰਮੇਸ਼ਰ ਮੈਂ ਸੱਚਮੁੱਚ ਪਰਮੇਸ਼ਰ ਮੈਂ ਤੇਰਿਆਂ ਰਾਹਾਂ 'ਤੇ ਚੱਲਾਂ, ਮੇਰੇ ਮੂੰਹ 'ਚੋਂ ਕੋਈ ਮਾੜਾ ਸ਼ਬਦ ਨਾ ਕਿਸੇ ਲਈ ਨਿਕਲੇ, ਮੇਰੀ ਅੱਖਾਂ ਤੋਂ ਕੋਈ ਪਾਪ ਨਾ ਹੋਵੇ, ਪਰਮੇਸ਼ਰ ਮੈਂ ਤੇਰੇ ਵਾਲੇ ਕੰਮ ਕਰਨੇ। ਹਾਲੇਲੂਇਆ। ਮੈਨੂੰ ਪਤਾ ਪਰਮੇਸ਼ਰ ਤੂੰ ਮੇਰੇ ਨਾਲ ਹੈ, ਤੂੰ ਮੇਰੇ ਬੱਚਿਆਂ ਦੇ ਨਾਲ ਹੈ, ਤੂੰ ਮੇਰੇ ਬੱਚਿਆਂ ਦੀ ਰਾਖੀ ਕਰਦਾ, ਹਰ ਪਲ ਰਾਖੀ ਕਰਦਾ ਮੈਂ। ਹਾਲੇਲੂਇਆ। ਜਿਹੜਾ ਆਪਣੇ ਬੱਚੇ ਝੂਠ ਮਾਰਨਾ ਆਪਾਂ ਨੂੰ ਪਸੰਦ ਆਉਂਦੇ ਆ? ਉਹ ਆਉਂਦੇ ਆ? ਕੋਈ ਮਾੜਾ ਕੰਮ ਕਰਨਾ ਆਪਾਂ ਨੂੰ ਪਸੰਦ ਆਉਂਦੇ ਆ? ਨਹੀਂ ਆਉਂਦੇ ਗੇ। ਫਿਰ ਪਰਮੇਸ਼ਰ ਵੀ ਨਹੀਂ ਆਪਾਂ ਨੂੰ ਪਸੰਦ ਕਰਦਾ। ਹਾਲੇਲੂਇਆ। ਉਹ ਕਹਿੰਦਾ ਮੈਂ ਪਵਿੱਤਰ ਹਾਂ, ਤੁਸੀਂ ਕੀ ਬਣੋ? ਪਵਿੱਤਰ ਬਣੋ। ਮੈਂ ਵਫਾਦਾਰ ਹਾਂ, ਤੁਸੀਂ ਕੀ ਬਣੋ? ਵਫਾਦਾਰ ਬਣੋ। ਹਾਲੇਲੂਇਆ। ਪਰਮੇਸ਼ਰ ਵਾਲੇ ਕੰਮ ਕਰਨੇ। ਸੁਬਾਹ ਉੱਠ ਕੇ ਪਹਿਲਾਂ ਉੱਠ ਕੇ ਸੱਚਮੁੱਚ ਹਜੇ ਭਲਾਂ ਦੀ ਪਰਮੇਸ਼ਰ ਤਾਂ ਆਪਣਾ ਦਿਆਲੂ, ਉਹ ਤਾਂ ਕਹਿੰਦਾ ਨਹਾਓ ਚਾਹੇ ਨਾ ਨਹਾਓ, ਪਰ ਆਪਾਂ ਨਹਾ ਲੈਂਦੇ ਹਾਂ, ਆਪਾਂ ਨੂੰ ਆਦਤ ਪਈ ਹੁੰਦੀ ਹੈ ਨਹਾਉਣ ਦੀ। ਹਾਲੇਲੂਇਆ। ਉਹ ਕਹਿੰਦਾ ਉੱਠ ਕੇ ਮੂੰਹ ਧੋ ਲਾ ਤੇ ਮੇਰੀ ਭਲਾ ਤੂੰ ਉਸੇ ਤਰ੍ਹਾਂ ਹੀ ਜਿਵੇਂ ਬੈਠਾ ਉਵੇਂ ਮੇਰੇ ਤੂੰ ਅੱਗੇ, ਮੇਰੇ ਤੇ ਅੱਗੇ ਮੇਰਾ ਨਾਮ ਜਪ। ਹਾਲੇਲੂਇਆ। 2 ਮਿੰਟ ਉਹਦੇ ਬਹਿ ਕੇ ਧੰਨਵਾਦ ਕਰਿਆ ਕਰੋ, ਪਰਮੇਸ਼ਰ ਜੀ ਸੱਚਮੁੱਚ ਤੂੰ ਰਾਤ ਭਰ ਮੈਨੂੰ ਸੰਭਾਲ ਕੇ ਰੱਖਿਆ ਵੈ। ਕਿੰਨੇ ਲੋਕ ਆ ਜਿਹੜੇ ਰਾਤਾਂ ਨੂੰ ਸੌਂ ਜਾਂਦੇ, ਸੁਬਾਹ ਨੂੰ ਉੱਠਣਾ ਨਸੀਬ ਨਹੀਂ ਹੁੰਦਾ। ਹਾਲੇਲੂਇਆ। ਪਰਮੇਸ਼ਰ ਆਪਾਂ ਨੂੰ ਸੰਭਾਲ ਕੇ ਰੱਖਦਾ। ਇੱਕ ਇੱਕ ਕੰਮ 'ਤੇ ਧੰਨਵਾਦ ਪਰਮੇਸ਼ਰ ਦਾ ਕਰਿਆ ਕਰੋ, ਜਿੰਨਾ ਹੋ ਜੇ ਧੰਨਵਾਦ ਉਨਾ ਹੀ ਥੋੜ੍ਹਾ। ਹਾਲੇਲੂਇਆ। ਕਹੇਗਾ ਪਰਮੇਸ਼ਰ ਧੰਨਵਾਦ, ਤੂੰ ਰਾਤ ਭਰ ਮੈਨੂੰ ਸੰਭਾਲ ਕੇ ਰੱਖਿਆ, ਮੈਨੂੰ ਚੰਗੀ ਨੀਂਦ ਦਿੱਤੀ, ਅੱਜ ਮੈਨੂੰ ਦਿਨ ਦਿਖਾਇਆ ਅੱਜ ਦਾ। ਹਾਲੇਲੂਇਆ। ਕਿਹਾ ਕਰੋ, ਪਰਮੇਸ਼ਰ ਤੂੰ ਮੇਰੇ ਬੱਚਿਆਂ ਨੂੰ ਸੰਭਾਲ ਕੇ ਰੱਖੀ, ਅੱਜ ਮੇਰੇ ਕਾਰੋਬਾਰ ਨੂੰ ਸੰਭਾਲ ਕੇ ਰੱਖੀ, ਮੇਰੇ ਘਰ ਨੂੰ ਸੰਭਾਲ ਕੇ ਰੱਖੀ, ਸਾਡੇ ਰਿਸ਼ਤੇਦਾਰਾਂ ਨੂੰ ਸੰਭਾਲ ਕੇ ਰੱਖੀ, ਸਾਡੇ ਸਾਰੇ ਨਗਰ ਨੂੰ ਸੰਭਾਲ ਕੇ ਰੱਖੀ। ਹਾਲੇਲੂਇਆ। ਤੇਰਾ ਹੱਥ ਹੋਵੇ, ਤੇਰੇ ਲਹੂ ਦੇ ਵਿੱਚ ਛੁਪਾ ਦਿੰਦੇ ਹਾਂ ਹਰ ਇੱਕ ਨੂੰ, ਆਪਦੇ ਕਾਰੋਬਾਰ ਨੂੰ, ਸਭ ਕੁਛ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪ ਦਿਆ ਕਰੋ। ਹਾਲੇਲੂਇਆ। ਉਹਦੇ ਲਹੂ 'ਚ ਕਵਰ ਕਰ ਦਿਆ ਕਰੋ। ਹਾਲੇਲੂਇਆ।
ਕਿਹਾ ਕਰੋ, ਸੱਚਮੁੱਚ ਸਾਡੇ ਪਿੰਡ ਨੂੰ ਕੋਈ ਇਹੋ ਜਿਹੀ ਨਾ ਕੋਈ ਜੂਨਾ ਚੱਕਿਆ ਜਾਵੇ। ਪਰਮੇਸ਼ਰ ਸ਼ਾਂਤੀ ਦੇ ਕੁੜੀਆਂ ਮੁੰਡਿਆਂ ਦੇ ਵਿੱਚ, ਤੇਰਾ ਨਾਂ ਆਵੇ। ਹਾਲੇਲੂਇਆ। ਉਹਨਾਂ ਨੂੰ ਜਿਹੜੇ ਉਹਨਾਂ ਦੇ ਬੁੱਧੀਆਂ ਖਰਾਬ ਕੀਤੀਆਂ ਸ਼ੈਤਾਨ ਨੂੰ ਸਿੱਧੇ ਪਾਸੇ ਲਾਉਣ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਧੰਨਵਾਦ ਪਰਮੇਸ਼ਰ ਦੇ, ਇੱਕ ਇੱਕ ਚੀਜ਼ ਦਾ ਧੰਨਵਾਦ ਕਰਿਆ ਕਰੋ। ਰਾਤ ਨੂੰ ਜਦੋਂ ਪੈਂਦੇ ਆ, ਪੈਣ ਤੋਂ ਪਹਿਲਾਂ ਸੱਚਮੁੱਚ ਪਰਮੇਸ਼ਰ ਦੇ ਅੱਗੇ ਫੇਰ ਬੈਠਿਆ ਕਰੋ। ਜੋ ਤੁਹਾਡੇ ਦਿਨੇ ਗਲਤੀਆਂ ਹੋਈਆਂ, ਚੰਗੇ ਕੰਮ ਕੀਤੇ, ਉਹ ਵੀ ਪਰਮੇਸ਼ਰ ਨੂੰ ਦੱਸਿਆ ਕਰੋ। ਪਰਮੇਸ਼ਰ, ਅੱਜ ਮੈਂ ਆਹ ਚੰਗਾ ਕੰਮ ਕੀਤਾ, ਅੱਜ ਮੈਂ ਭਲਾਈ ਦਾ ਕੰਮ ਕੀਤਾ, ਮੈਂ ਇੱਕ ਰੂਹ ਬਚਾਈ ਹੈ, ਮੈਂ ਆਹ ਕੰਮ ਕੀਤਾ, ਮੈਂ ਕਿਸੇ ਨੂੰ ਸੁਸਮਾਚਾਰ ਸੁਣਾਇਆ ਵੈ। ਫਿਰ ਵੇਖਿਆ ਕਰੋ ਅੰਦਰ ਝਾਤੀ ਮਾਰ ਕੇ, ਅੱਜ ਮੈਂ ਇੱਥੋਂ ਕਿਸੇ ਲਈ ਬੁਰਾ ਤਾਂ ਨਹੀਂ ਹੋ ਗਿਆ ਗਾ, ਮੈਂ ਕਿਤੇ ਕੋਈ ਕਿਸੇ ਨੂੰ ਮਾੜਾ ਸ਼ਬਦ ਤਾਂ ਨਹੀਂ ਕਹਿ ਤਾ ਗਾ, ਕਿਸੇ ਲਈ ਮੈਂ ਕੋਈ ਗਲਤ ਕੰਮ ਤਾਂ ਨਹੀਂ ਕਹਿ ਤਾ ਕਿਸੇ ਨੂੰ, ਉਹ ਸੋਚਿਆ ਕਰੋ। ਹਾਲੇਲੂਇਆ। ਉਹ ਵੀ ਪਰਮੇਸ਼ਰ ਨੂੰ ਦੱਸਿਆ ਕਰੋ, ਪਰਮੇਸ਼ਰ ਮੈਂ ਤੋਂ ਛੁੱਟਣਾ ਚਾਹੁੰਦੀ ਹਾਂ ਜਾਂ ਚਾਹੁੰਦਾ ਮੈਂ, ਤੂੰ ਹੀ ਮੈਨੂੰ ਦੱਸ, ਮੈਨੂੰ ਰਸਤਾ ਦਿਖਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਫਿਰ ਆਪਦੀ ਰੂਹ ਦੇ ਨਾਲ, ਆਪਦੇ ਪਾਕ ਰੂਹ ਨਾਲ ਆਪਾਂ ਨੂੰ ਭਰੂਗਾ। ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਕਦੋਂ ਦਿਨ ਲੰਘ ਗਿਆ ਅਤੇ ਕਦੋਂ ਰਾਤ ਲੰਘ ਗਈ। ਹਾਲੇਲੂਇਆ। ਸਭ ਕੁਝ ਚਿੰਤਾ ਛੱਡ ਦਿਆ ਕਰੋ ਉਹਦੇ 'ਤੇ। ਉਹ ਕਹਿੰਦਾ ਚਿੰਤਾ ਮੇਰੇ 'ਤੇ ਛੱਡ ਦਿਓ, ਮੈਂ ਆਪੇ ਚੱਕੂੰਗਾ। ਜਦੋਂ ਉਹਨੇ ਕਹਿ ਤਾ ਆਪਦੇ ਬੋਝ ਮੈਨੂੰ ਦਿਓ, ਹੇ ਥੱਕੇ ਮਨ ਦੇ ਹਾਰਿਓ, ਆਪਦੇ ਬੋਝ ਮੈਨੂੰ ਦਿਓ, ਤੇ ਬੈਠਾ ਬੋਝ ਚੱਕਣ ਵਾਲਾ। ਹਾਲੇਲੂਇਆ। ਆਪਾਂ ਨਹੀਂ ਸਾਰੇ ਸੰਸਾਰ ਦਾ ਬੋਝ ਚੱਕੀ ਫਿਰਨਾ ਗਾ। ਹਾਲੇਲੂਇਆ। ਬੱਚਿਆਂ ਨੂੰ ਦਿੱਤੇ ਆ, ਬੱਚੇ ਵੀ ਉਹਨੇ ਦਿੱਤੇ ਆ, ਸੌਂਪ ਦਿਓ ਉਹਨੂੰ ਕਿ ਪ੍ਰਭੂ ਤੇਰੇ ਹੀ ਹੈ, ਜਦੋਂ ਤੇਰਾ ਜੀਅ ਕੀਤਾ ਇਹਨਾਂ ਨੂੰ ਕਿਹੜੇ ਪਾਸੇ ਤੂੰ ਮਰਜ਼ੀ ਲਾ ਲਈ, ਪਰ ਚੰਗੇ ਪਾਸੇ ਜਾਣ, ਤੇਰੇ ਨਾਂ ਨੂੰ ਨਾ ਕੋਈ ਲੀਕ ਲੱਗੇ। ਹਾਲੇਲੂਇਆ। ਸੱਚਮੁੱਚ ਉਹ ਸੰਭਾਲ ਕੇ ਰੱਖੂਗਾ। ਮੇਰਾ ਮੇਰਾ ਨਹੀਂ ਕਰਨਾ, ਮੇਰਾ ਮੇਰਾ ਮੇਰਾ, ਉਹ ਤੇਰਾ ਹੀ ਹੈ, ਫਿਰ ਤੂੰ ਹੀ ਸਾਂਭ, ਸਭ ਕੁਛ ਉਸੇ ਨੂੰ ਸੌਂਪ ਦਿਆ ਕਰੋ। Hallelujah, hallelujah. ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ ਅੱਜ ਦੇ ਵਚਨ ਦੇ ਲਈ। ਮੇਰੇ ਪਿਤਾ ਪਰਮੇਸ਼ਰ ਜੀ, ਸੱਚਮੁੱਚ ਅੱਜ ਦਾ ਵਚਨ ਦਿਲਾਂ ਤੇ ਪੰਨਿਆਂ ਤੇ ਜਾ ਕੇ ਜਮ੍ਹਾਂ ਹੋਇਆ ਹੋ। ਪ੍ਰਭੂ ਜੀ, ਤੇਰਾ ਧੰਨਵਾਦ ਕਰਦੀ ਹੈ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ, ਆਮੀਨ।